ਕੁਝ ਦਿਨ ਪਹਿਲਾਂ ਦੀ ਗੱਲ ਹੈ, ਗਰਮੀ ਦਾ ਮੌਸਮ ਸੀ। ਟੈਂਪਰੇਚਰ ਲਗਭਗ 47-48 ਡਿਗਰੀ ਦੇ ਕਰੀਬ ਸੀ। ਮੈਂ ਆਪਣੇ ਫੀਲਡ ਵਰਕ 'ਤੇ ਨਿਕਲਿਆ। ਗਰਮੀ ਜ਼ਿਆਦਾ ਹੋਣ ਦਾ ਕਰਕੇ ਰਾਸਤੇ ਦੇ ਵਿੱਚ ਇੱਕ ਸਰਦਾਰ ਜੀ ਦਾ ਫਾਰਮ ਹਾਊਸ ਪਿਆ। ਉਸ ਫਾਰਮ ਹਾਊਸ ਦੇ ਸਾਹਮਣੇ ਇੱਕ ਅੰਬ ਦਾ ਬਹੁਤ ਵੱਡਾ ਪੇੜ ਸੀਗਾ। ਮੈਂ ਉਸ ਦਰਖਤ ਦੇ ਥੱਲੇ ਕੁਝ ਸਮਾਂ ਆਰਾਮ ਕਰਨ ਲਈ ਰੁਕ ਗਿਆ ਅਤੇ ਸਰਦਾਰ ਜੀ ਨੇ ਮੈਨੂੰ ਅੰਦਰੋਂ ਦੇਖ ਲਿਆ। ਉਹ ਬਾਹਰ ਆਏ ਅਤੇ ਕਹਿਣ ਲੱਗੇ, "ਬੇਟਾ, ਗਰਮੀ ਬਹੁਤ ਜ਼ਿਆਦਾ ਹੈ।" ਮੈਂ ਕਿਹਾ, "ਹਾਂਜੀ ਸਰਦਾਰ ਜੀ।" ਅਤੇ ਕਹਿੰਦੇ, "ਪਾਣੀ ਪੀਓਗੇ?" ਮੈਂ ਕਿਹਾ, "ਪੀ ਲਾਂਗੇ ਸਰਦਾਰ ਜੀ।" ਉਹ ਕਹਿੰਦੇ, "ਠੀਕ ਆ ਬੇਟਾ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਂਦਾ।" ਇੰਨੀ ਗੱਲ ਕਹਿ ਕੇ ਉਹ ਗੇਟ ਦੇ ਅੰਦਰ ਚਲੇ ਗਏ ਅਤੇ ਮੇਰੇ ਮਨ ਵਿੱਚ ਵਿਚਾਰ ਆਇਆ ਕਿ ਸਰਦਾਰ ਜੀ ਕਿੰਨੇ ਚੰਗੇ ਬੰਦੇ ਨੇ, ਜੋ ਅਣਜਾਣ ਹੋਣ ਤੋਂ ਬਾਵਜੂਦ ਵੀ ਮੇਰੇ ਲਈ ਪਾਣੀ ਲੈਣ ਗਏ। ਮੈਂ 2 ਮਿੰਟ ਤੱਕ ਇੰਤਜ਼ਾਰ ਕਰਦਾ ਰਿਹਾ, ਪਰ ਸਰਦਾਰ ਜੀ ਪਾਣੀ ਲੈ ਕੇ ਨਹੀਂ ਆਏ। ਮੇਰੇ ਮਨ ਵਿੱਚ ਦੂਸਰਾ ਖਿਆਲ ਆਇਆ ਕਿ ਸਰਦਾਰ ਜੀ ਕਿੰਨੇ ਬੁਰੇ ਬੰਦੇ ਨੇ, ਜੇ ਪਾਣੀ ਪਿਆਉਣਾ ਨਹੀਂ ਸੀ ਤਾਂ ਫਿਰ ਮੈਨੂੰ ਪੁੱਛ ਕੇ ਕਿਉਂ ਗਏ? ਇਹ ਸੋਚਦਿਆਂ ਹੀ ਸਰਦਾਰ ਜੀ ਮੇਰੇ ਲਈ ਇੱਕ ਜੱਗ ਵਿੱਚ ਪਾਣੀ ਅਤੇ ਨਾਲ ਗਿਲਾਸ ਲੈ ਕੇ ਆ ਗਏ। ਕਹਿਣ ਲੱਗੇ, "ਬੇਟਾ, ਥੋੜ੍ਹੀ ਦੇਰ ਹੋ ਗਈ ਕਿਉਂਕਿ ਮੈਂ ਤੁਹਾਡੇ ਲਈ ਸ਼ਰਬਤ ਬਣਾਉਣ ਲੱਗ ਗਿਆ ਸੀ।" ਮੇਰੇ ਮਨ ਵਿੱਚ ਤੀਸਰਾ ਖਿਆਲ ਆਇਆ। ਮੈਂ ਕਿਹਾ, ਦੇਖੋ ਸਰਦਾਰ ਜੀ ਕਿੰਨੇ ਚੰਗੇ ਬੰਦੇ ਨੇ, ਜੋ ਮੈਨੂੰ ਜਾਣਦੇ ਵੀ ਨਹੀਂ, ਫਿਰ ਵੀ ਮੇਰੇ ਲਈ ਸ਼ਰਬਤ ਲੈ ਕੇ ਆਏ। ਉਹਨਾਂ ਨੇ ਜਿਵੇਂ ਹੀ ਜੱਗ 'ਚੋਂ ਗਿਲਾਸ ਵਿੱਚ ਸ਼ਰਬਤ ਪਾਇਆ, ਜ਼ਿਆਦਾ ਪਿਆਸ ਲੱਗੀ ਹੋਣ ਕਰਕੇ ਮੈਂ ਗਿਲਾਸ ਫੜਿਆ ਅਤੇ ਇੱਕ ਘੁੱਟ ਭਰਿਆ। ਉਸ ਸ਼ਰਬਤ ਵਿੱਚ ਖੰਡ ਯਾਨੀ ਕਿ ਮਿੱਠਾ ਬਿਲਕੁਲ ਵੀ ਨਹੀਂ ਸੀ। ਮੇਰੇ ਮਨ ਵਿੱਚ ਫਿਰ ਅਗਲਾ ਖਿਆਲ ਆਇਆ ਕਿ ਸਰਦਾਰ ਜੀ ਕਿੰਨੇ ਬੁਰੇ ਬੰਦੇ ਨੇ, ਜੇ ਇਹਨਾਂ ਨੇ ਸ਼ਰਬਤ ਵਿੱਚ ਮਿੱਠਾ ਹੀ ਨਹੀਂ ਸੀ ਪਾਉਣਾ, ਫਿਰ ਸ਼ਰਬਤ ਪਿਆਉਣ ਦੀ ਲੋੜ ਕੀ ਸੀ?
ਇੰਨੀ ਗੱਲ ਸੋਚਦਿਆਂ ਹੀ ਸਰਦਾਰ ਜੀ ਨੇ ਇੱਕ ਛੋਟੀ ਪਿਆਲੀ ਪਕੜਾਈ ਅਤੇ ਕਹਿਣ ਲੱਗੇ, ਬੇਟਾ, ਮੈਂ ਇਸ ਵਿੱਚ ਮਿੱਠਾ ਨਹੀਂ ਪਾਇਆ। ਮਿੱਠਾ ਤੁਸੀਂ ਆਪਣੀ ਲੋੜ ਮੁਤਾਬਕ ਇਸ ਪਿਆਲੀ 'ਚੋਂ ਲੈ ਕੇ ਆਪਣੇ ਗਲਾਸ 'ਚ ਪਾ ਲਵੋ। ਮੇਰੇ ਮਨ ਵਿੱਚ ਫਿਰ ਅਗਲਾ ਖਿਆਲ ਆਇਆ, ਮੈਂ ਕਿਹਾ, ਸਰਦਾਰ ਜੀ ਕਿੰਨੇ ਚੰਗੇ ਬੰਦੇ ਨੇ ਜੋ ਮੇਰੇ ਲਈ ਮਿੱਠਾ ਵੀ ਅਲੱਗ ਤੋਂ ਲੈ ਕੇ ਆਏ ਕਿ ਮੈਂ ਆਪਣੀ ਜ਼ਰੂਰਤ ਮੁਤਾਬਕ ਇਸ ਵਿੱਚ ਪਾ ਲਵਾਂ। ਦੋਸਤੋ, ਕਹਾਣੀ ਦਾ ਮੇਨ ਮਕਸਦ ਇਹ ਸਮਝਣਾ ਹੈ ਕਿ ਅਸੀਂ ਕਿਸੇ ਵੀ ਬੰਦੇ ਨੂੰ ਬਹੁਤ ਜਲਦੀ 2-4 ਮਿੰਟ ਜਾਂ 2-4 ਦਿਨਾਂ ਦੇ ਵਿੱਚ ਜੱਜ ਕਰ ਲੈਂਦੇ ਹਾਂ। ਇਸ ਕਹਾਣੀ ਵਰਗੋਂ ਆਪਣੇ ਮਨ ਵਿੱਚ ਕਈ ਖਿਆਲ ਆਉਂਦੇ ਆ। ਕਦੇ ਆਪਾਂ ਉਸ ਬੰਦੇ ਨੂੰ ਸਹੀ ਠਹਿਰਾ ਦਿੰਦੇ ਹਾਂ, ਕਦੇ ਗਲਤ। ਇਸ ਕਰਕੇ ਕਦੇ ਵੀ ਜ਼ਿੰਦਗੀ ਵਿੱਚ ਕਿਸੇ ਵੀ ਬੰਦੇ ਨੂੰ ਕੁਛ ਸਮਾਂ ਦੇਵੋ, ਉਸ ਨੂੰ ਪਰਖੋ, ਫਿਰ ਉਸ ਦੇ ਬਾਰੇ ਡਿਸੀਜਨ ਲਵੋ ਕਿ ਉਹ ਬੰਦਾ ਸਹੀ ਹੈ ਜਾਂ ਗਲਤ। ਪਲ ਦੇ ਵਿੱਚ ਸਹੀ ਕਹਿ ਦੇਣਾ, ਪਲ ਦੇ ਵਿੱਚ ਗਲਤ ਕਹਿ ਦੇਣਾ, ਇਹ ਸਹੀ ਫੈਸਲੇ ਨਹੀਂ ਹੁੰਦੇ। ਧੰਨਵਾਦ।